ਗਰਜ ਸ਼ਸਤਰ ਸਜ ਕੈ ਸਲੱਜ ਰਥ ਧਾਏ ਹੈ।
ਜਦੋਂ ਸਲੱਜ ਲਾਜ ਸਹਿਤ
ਗਰਜ ਸ਼ਸਤਰ ਸਜ ਕੈ ਸਲੱਜ ਰਥ ਧਾਏ ਹੈ।
ਗੱਜ, ਜਦ ਸਾਰੇ ਸ਼ਸਤਰ ਲੈ ਕੇ ਜਿਹੜਾ ਇੱਕ ਹੁੰਦਾ ਉਹ ਗਰਜ ਕੇ ਲਾਜ ਸਹਿਤ।
ਸਲੱਜ ਲੱਜ ਦੇ ਸਹਿ ਰਥ ਧਾਏ ਹੈ।
ਇਹ ਲਾਜ ਸਹਿਤ ਕਿਵੇਂ, ਸਲੱਜ ਕਿਉਂ ਲਿਖਿਆ? ਕਿਸੇ ਦੀ ਬਦਨਾਮੀ ਕਰਨ ਵਾਸਤੇ ਨਹੀਂ, ਕਿਸੇ ਨੂੰ ਨੀਚਾ ਦਿਖਾਉਣ ਵਾਸਤੇ ਨਹੀਂ ਜੰਗ ਕਰ ਰਿਹਾ ਹੈ, ਕਿਸੇ ਨੂੰ ਜਿੱਤਣ ਵਾਸਤੇ ਨਹੀਂ ਜੰਗ ਕਰ ਰਿਹਾ, ਕਿਤੇ ਆਪਣਾ ਝੰਡਾ ਚਲਾਉਣ ਵਾਸਤੇ ਨਹੀਂ ਜੰਗ ਕਰ ਰਿਹਾ, ਕਿਤੇ ਕਬਜ਼ੇ ਵਾਸਤੇ ਨਹੀਂ ਲੜ ਰਿਹਾ, ਕਿਸੇ ਜ਼ਮੀਨ ਦੇ ਟੁਕੜੇ ਵਾਸਤੇ ਨਹੀਂ ਲੜ ਰਿਹਾ, ਸੰਸਾਰੀ ਇੱਜ਼ਤ ਵਾਸਤੇ ਨਹੀਂ ਲੜ ਰਿਹਾ। ਇਹ ਸਲੱਜ
ਤਾਂ ਸਲੱਜ
ਸਭ ਦੀ ਲਾਜ ਬਚਾਉਣ ਵਾਸਤੇ ਲੜ ਰਿਹਾ। ਕਿਸੇ ਦੀ ਵੀ ਲਾਜ, ਕੋਈ ਵੀ ਕਿਸੇ ਦੀ ਵੀ ਲਾਜ ਜਿਹੜੀ ਹੈ, ਇੱਥੋਂ ਹਰ ਇੱਕ ਦੀ ਲਾਜ ਬਚਾ ਕੇ ਆਪਣੇ ਘਰ ਚਲੇ ਜਾਣ, ਸਾਰਿਆਂ ਦੀ ਲਾਜ ਬਚ ਜਵੇ।
ਰਥ ਧਾਏ ਹੈ।
ਇਸ ਤਰੀਕੇ ਨਾਲ ਰਥ ਉਹਦਾ ਜਾ ਰਿਹਾ, ਵਧ ਰਿਹਾ ਅੱਗੇ, ਲਾਜ ਬਚਾਉਂਦਾ ਜਾ ਰਿਹਾ ਵੀ ਐਂ ਬਚੂਗੀ ਲਾਜ। ਲਾਜ ਬਚਾਉਣ ਦਾ ਦੱਸ ਰਿਹਾ ਨਿਯਮ ਤਰੀਕਾ, ਸਭ ਨੂੰ ਪ੍ਰਚਾਰ ਕਰ ਰਿਹਾ ਵੀ ਆਹ ਲਾਜ ਬਚੂਗੀ ਤੇਰੀ, ਨਹੀਂ ਲਾਜ ਨਹੀਂ ਬਚਣੀ, ਬਸ ਗਾਂਹ ਹੋ ਜਾਂਦਾ। ਲਾਜ ਬਚਾਉਣ ਦਾ ਦੀ ਵਿਧੀ ਦੱਸ ਕੇ ਸਮਝਾ ਕੇ ਗਾਂਹ ਹੋ ਜਾਂਦਾ। ਆਪ ਆਪਣੇ ਅਧੀਨ ਨਹੀਂ ਕਿਸੇ ਨੂੰ ਕਰਦਾ, ਨਾ ਆਪਣੇ ਨਾਲ ਜੋੜਦਾ। ਤੂੰ ਤਾਂ ਆਪਣੇ ਅਧੀਨ ਕਰੀ ਜਾਂਦਾ ਸਾਰਿਆਂ ਨੂੰ, ਤੂੰ ਤਾਂ ਆਪਣੇ ਅਧੀਨ ਕਰੀ ਬੈਠੇ ਸਾਰਿਆਂ ਨੂੰ। ਆਪਣੇ ਨਾਂ ਦੀ ਗੱਲ ਕਰ ਰਹੇ, ਆਪਣੀ ਲਾਜ ਦੀ ਗੱਲ ਕਰ ਰਹੇ, ਇਹਨਾਂ ਦੀ ਲਾਜ ਨੂੰ ਖਤਮ ਕਰ ਰਹੇ, ਆਪਣੀ ਲਾਜ ਦੀ ਗੱਲ ਕਰ ਰਹੇ। ਇਹ ਨਹੀਂ ਹੈ ਤਰੀਕਾ। ਏਦਾਂ ਨਹੀਂ ਲਾਜ ਕਿਸੇ ਦੀ ਰਹੀ ਤਾਂ ਬਚੀ, ਐ ਬਚਦੀ ਹੁੰਦੀ ਹੈ ਲਾਜ। ਪਰਮੇਸ਼ਰ ਦੀ ਲਾਜ ਕਿਉਂ ਹੈ ਸਾਰੇ ਮੰਨਦੇ, ਕਿਉਂ ਉਹਦਾ ਉਸ ਕਰਦੇ ਨੇ? ਕਿਸੇ ਨੂੰ ਨਹੀਂ ਕਹਿੰਦਾ ਮੇਰੀ ਮੇਰੀ ਵਡਿਆਈ ਕਰੋ। ਜੇ ਸਭ ਮਿਲ ਕੇ ਆਖਣ ਪਾਏ, ਵੱਡਾ ਨਾ ਹੋਵੇ ਘਾਟ ਨਾ ਜਾਵੇ। ਜੇ ਸਾਰੇ ਉਹਨੂੰ ਕਹਿਣ ਲੱਗ ਜਾਣ, ਉਹਦੀ ਵਡਿਆਈ ਕਰਨ, ਫਿਰ ਕਿਹੜਾ ਬੜਾ ਹੋ ਜੂ? ਜਿੱਡਾ ਹੈਗਾ ਉਹਨੇ ਤਾਂ ਉੱਡਾ ਹੀ ਰਹਿਣਾ, ਉਹ ਬੜਾ ਹੈਗਾ ਹੀ ਆ। ਜੇ ਬੜੇ ਨੂੰ ਬੜਾ ਕਹਿ ਦਈਏ ਤਾਂ ਕੀ ਫਰਕ ਹੋਊ? ਜੇ ਉਹਨੂੰ ਛੋਟਾ, ਜੇ ਆਪਾਂ ਹਿਮਾਲਿਆ ਪਰਬਤ ਨੂੰ ਕਹਿ ਦਈਏ, ਉਹਨੂੰ ਤਾਂ ਮੈਂ ਜੇਬ 'ਚ ਪਾ ਲੂੰ, ਫਿਰ ਪਾ ਲਿਆ ਆਪਾਂ ਨੇ ਜੇਬ 'ਚ, ਕਹੇ ਦਿੱਤਾ। ਜੇ ਕੋਈ ਕਹੇ ਵੀ ਮੇਰੀ ਤਾਂ ਜੇਬ 'ਚ ਹੈ, ਉਹਦੀ ਜੇਬ 'ਚ ਹੈਗਾ, ਫਿਰ ਉਹ ਤਾਂ ਉੱਥੇ ਹੀ ਹੈ ਜਿੱਥੇ ਹੈ। ਹਾਂ, ਦੂਏ ਲੋਕ ਕਹਿਣਗੇ ਸਦਾਈ ਹੈ ਇਹ, ਉਹਨੂੰ ਸਦਾਈ ਕਹਿ ਦੇਣਗੇ ਵੀ ਸਦਾਈ ਹੈ, ਇਹ ਪਾਗਲ ਹੈ ਇਹ। ਇਹਨੇ ਦੇਖਿਆ ਹੀ ਨਹੀਂ ਹਿਮਾਲਾ ਕਹੇ ਜਾ, ਜਿੱਦਣ ਦੇਖ ਲੂ ਇਹ ਕਦੇ ਨਹੀਂ ਕਹਿੰਦਾ। ਇਹ ਹਿਮਾਲਾ ਨੂੰ ਕੁਝ ਹੋਰ ਸਮਝਦਾ ਹੋਊਗਾ, ਇਹ ਖਬਰਾਂ ਕੀ ਸਮਝਦਾ।